ਸਾਡੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਅਜਨਾਲਾ ਸ਼ਹਿਰ ਵਿੱਚ ਜਿਹੜਾ ਸਾਡਾ ਦਫ਼ਤਰ ਹੈ, ਕੈਂਪ ਆਫਿਸ, ਉੱਥੇ ਮੇਰੇ ਕੋਲ ਮੇਰੀਆਂ ਭੈਣਾਂ, ਬਜ਼ੁਰਗ ਭਰਾ ਆਪਣੇ ਬੈਠੇ ਆ। ਇਹਨਾਂ ਦੇ ਬੱਚੇ ਦੇਹਲ ਦੋਹਾ ਕਤਰ ਦੇ ਵਿੱਚ ਇੱਕ ਜੇਲ੍ਹ ਹੈ, ਉੱਥੇ 7-7 ਸਾਲ ਦੀ ਜਿਹੜੀ ਉਹਨਾਂ ਨੂੰ ਫਰਵਰੀ ਦੇ ਵਿੱਚ ਸਜ਼ਾ ਹੋਈ ਹੈ। ਉਹ ਜੇਲ੍ਹ ਕੱਟ ਰਹੇ ਉੱਥੇ ਔਰ ਇਹਨਾਂ ਨੇ ਮੇਰੇ ਕੋਲ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਦੀ ਹੈਲਪ ਦੇ ਨਾਲ ਸਾਡੇ ਬੱਚਿਆਂ ਦੀ ਜਿਹੜੀ ਆ ਰਿਹਾਈ ਉੱਥੋਂ ਕਰਵਾਈ ਜਾਵੇ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਕਿਉਂਕਿ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ, ਸਾਡੀ ਸਰਕਾਰ ਜਿਹੜੀ ਹੈ, ਸਾਡੀ ਇਹ ਹਮੇਸ਼ਾ ਹੀ ਮਤਲਬ ਜਿਹੜੀ ਕੋਸ਼ਿਸ਼ ਰਹੀ ਹੈ ਕਿ ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੇ ਸਾਡੇ ਮੁੰਡੇ ਰੁਜ਼ਗਾਰ ਦੇ ਵਾਸਤੇ ਜਾਂਦੇ ਆ, ਰੋਟੀ ਲਈ ਜਾਂਦੇ ਆ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਦੋਂ ਉਹ ਫਸ ਜਾਂਦੇ ਆ ਜਾਂ ਜਦੋਂ ਗੈਰ ਕਾਨੂੰਨੀ ਢੰਗਾਂ ਦੇ ਨਾਲ ਜਾਂਦੇ ਆ ਤੇ ਰਸਤੇ 'ਚ ਫਸ ਜਾਂਦੇ ਆ, ਤੇ ਮਾਪਿਆਂ ਲਈ, ਵਿਚਾਰਿਆਂ ਲਈ ਬਹੁਤ ਔਖਿਆਈ ਹੋ ਜਾਂਦੀ ਹੈ ਔਰ ਕੇਸ ਮੁੜ ਕੇ ਸਾਡੇ ਕੋਲ ਆਉਂਦੇ। ਅਸੀਂ ਪਿਛਲੇ 2.5 ਸਾਲਾਂ ਦੇ ਵਿੱਚ ਸੈਂਕੜੇ ਮੁੰਡੇ ਨਹੀਂ, ਹਜ਼ਾਰਾਂ ਮੁੰਡੇ ਜਿਹੜੇ ਆ, ਵੱਖ-ਵੱਖ ਵਰਲਡ ਦੀਆਂ ਵੱਖ-ਵੱਖ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਾਏ। ਔਰ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਬਹੁਤ ਸਾਰੇ ਮੁੰਡੇ ਜਿਹਨਾਂ ਦੀ ਵਿਚਾਰਿਆਂ ਦੀ ਰਸਤੇ 'ਚ ਡੈਥ ਹੋ ਜਾਂਦੀ ਆ ਜਾਂ ਉੱਥੇ ਕਿਤੇ ਡੈਥ ਹੋ ਜਾਂਦੀ ਆ, ਉਹਨਾਂ ਦੀਆਂ ਲਾਸ਼ਾਂ ਲਿਆਉਣ ਲੱਗਿਆ ਵੀ 4-4, 5-5 ਮਹੀਨੇ ਸਾਨੂੰ ਲੱਗ ਜਾਂਦੇ ਆ। ਔਰ ਅਸੀਂ ਉਹ ਵੀ ਲਿਆਉਂਦੇ ਆ, ਕਿਉਂਕਿ ਬਾਹਰਲੇ ਦੇਸ਼ ਤੋਂ ਲਾਸ਼ ਲੈ ਕੇ ਆਉਣੀ ਜਿਹੜੀ ਉਹ ਬਹੁਤ ਇੱਕ ਔਖਾ ਜਿਹੜਾ ਕੰਮ ਹੈ। ਔਰ ਜਿਹੜਾ ਇਹ ਕੇਸ ਹੈ, ਜਿਹੜੇ ਅਰਬ ਕੰਟਰੀ ਹੈ ਜਿੰਨੇ ਵੀ ਹੈ, ਇਹਨਾਂ ਦੇ ਅੰਦਰ ਜਿਹੜੇ ਕਾਨੂੰਨ ਨੇ ਉਹਨਾਂ ਦੇਸ਼ਾਂ ਦੇ, ਉਹ ਬੜੇ ਸਖਤ ਆ। ਜਿੱਦਾਂ ਇਹ ਮੁੰਡਿਆਂ ਨੂੰ ਵੀ ਲਾਇਸੈਂਸ ਲੈਣ ਲਈ, ਡਰਾਈਵਰੀ ਲਾਇਸੈਂਸ ਲੈਣ ਵਾਸਤੇ ਇਹਨਾਂ ਤੇ ਜਿਹੜਾ ਦੋਸ਼ ਹੈ, ਉਹ ਕਹਿੰਦੇ ਆ ਕਿ ਡਰਾਈਵਰੀ ਲਾਇਸੈਂਸ ਲੈਣ ਲਈ ਜਿਹੜੀ ਆ ਇਹਨਾਂ ਨੇ ਰਿਸ਼ਵਤ ਦਿੱਤੀ ਹੈ। ਇਹਨਾਂ ਦੇਸ਼ਾਂ ਦੇ ਵਿੱਚ ਰਿਸ਼ਵਤ ਜਿਹੜੀ ਲੈਣੀ ਬਹੁਤ ਵੱਡਾ ਪਾਪ ਹੈ ਔਰ ਬੜੀ ਉੱਥੇ ਸਖਤੀ ਹੈ। ਉਸੇ ਤਹਿਤ ਹੀ ਇਹਨਾਂ ਨੇ ਹੋਰ ਕੋਈ ਕੰਮ ਨਹੀਂ ਕੀਤਾ, ਹੋਰ ਕੋਈ ਨਸ਼ੇ ਦਾ ਜਾਂ ਹੋਰ ਕੋਈ ਗਲਤ ਕੋਈ ਲੜਾਈ ਨਹੀਂ, ਝਗੜਾ ਨਹੀਂ। ਜਿਹੜੀ ਕੰਪਨੀ ਕੋਲੋਂ ਇਹਨਾਂ ਨੇ ਆਪਣੇ ਡਰਾਈਵਰੀ ਲਾਇਸੈਂਸ ਲਏ ਸੀਗੇ, ਉਸ ਕੰਪਨੀ ਨੇ ਹੀ ਇਹਨਾਂ ਤੇ ਕੇਸ ਜਿਹੜਾ ਉਹ ਕਰਵਾਤਾ। ਕੰਪਨੀ ਦੇ ਮਾਲਕ ਨੇ ਕਿਹਾ ਕਿ ਜਿਹੜੇ ਉਹਦੇ ਕੋਲ ਕਿਤੇ ਪੈਸੇ ਗੱਡੀ ਦੇ ਵਿੱਚੋਂ ਕੋਈ ਫੜੇ ਗਏ, ਉਹਨੇ ਇਹਨਾਂ ਮੁੰਡਿਆਂ ਦੇ ਵਿਚਾਰਿਆਂ ਤੇ ਕੇਸ ਜਿਹੜਾ ਕਰਾਤਾ। ਤਿੰਨ ਮੁੰਡੇ ਅੰਮ੍ਰਿਤਸਰ ਦੇ, ਦੋ ਮੁੰਡੇ ਜਿਹੜੇ ਤਰਨਤਾਰਨ ਦੇ ਆ, ਇੱਕ ਮੁੰਡਾ ਜਿਹੜਾ ਗੁਰਦਾਸਪੁਰ ਦਾ ਔਰ ਇੱਕ ਮੁੰਡਾ ਜਿਹੜਾ ਉਹ ਯੂਪੀ ਦਾ। ਇਹ ਮਤਲਬ ਜਿਹੜੇ 7 ਜਣੇ ਆ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਦਾਂ ਅਸੀਂ ਪਹਿਲਾਂ ਲੱਗੇ ਆ ਹਜ਼ਾਰਾਂ ਮੁੰਡਿਆਂ ਦੀ ਮਤਲਬ ਜਿਹੜੀ ਮਦਦ ਕੀਤੀ ਹੈ, ਅਸੀਂ ਇਹਨਾਂ ਪਰਿਵਾਰਾਂ ਦੀ ਵੀ ਪੂਰੀ ਡਟ ਕੇ ਮਦਦ ਕਰਾਂਗੇ। ਅੱਜ ਤਾਂ ਸੰਡੇ ਹੈ, ਕੱਲ੍ਹ ਤੋਂ ਹੀ ਇਹਨਾਂ ਦੀ ਪੈਰਵਾਈ ਜਿਹੜੀ ਹੈ ਉਹ ਸ਼ੁਰੂ ਕਰਾਂਗੇ ਹਿੰਦੁਸਤਾਨ ਦੇ ਹੋਮ ਮਿਨਿਸਟਰੀ ਦੇ ਰਾਹੀਂ, ਵਿਦੇਸ਼ ਮੰਤਰਾਲੇ ਦੇ ਰਾਹੀਂ ਔਰ ਉੱਥੇ ਜਿਹੜਾ ਸਾਡਾ ਇੰਡੀਅਨ ਕੌਂਸਲੇਟ ਆਫਿਸ ਹੈ ਉਹਦੇ ਰਾਹੀਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਕਿਸੇ ਤਰ੍ਹਾਂ ਜੇਲ੍ਹ ਚੋਂ ਰਿਹਾ ਹੋ ਕੇ ਵਾਪਸ ਆ ਜਾਣ, ਕਿਉਂਕਿ ਇਹਨਾਂ 'ਚ ਕੁਛ ਪਰਿਵਾਰ ਇੰਨੇ ਗਰੀਬ ਨੇ ਵਿਚਾਰੇ, ਮੈਨੂੰ ਦੱਸ ਰਹੇ ਕਿ ਪੈਸੇ ਵੀ ਉਹ ਜਦੋਂ ਜੇਲ੍ਹ ਚੋਂ ਇਹਨਾਂ ਨੂੰ ਕਾਲ ਕਰਦੇ ਉਹਦੇ ਵਾਸਤੇ ਕਾਰਡਾਂ ਦੇ ਪੈਸੇ ਵੀ ਇੱਥੋਂ ਭੇਜਦੇ ਆ। ਔਰ ਇਹਨਾਂ ਦੇ ਵਿਚਾਰਿਆਂ ਦੇ ਜ਼ਮੀਨ ਵੀ ਵੇਚੀ, ਇਹਨਾਂ ਦੇ ਕੋਈ ਟਰੈਕਟਰ ਟਰਾਲੀ ਉਹ ਵੀ ਵੇਚੇ ਵਿਚਾਰਿਆਂ ਦੇ, ਔਰ ਕੁਛ ਤਿੰਨ ਚਾਰ ਪਰਿਵਾਰ ਹੈ ਜਿਨ੍ਹਾਂ ਨੂੰ ਰੋਟੀ ਵੀ ਜਿਹੜੀ ਹੈ ਉਹ ਖਾਣੀ ਜਿਹੜੀ ਔਖੀ ਹੋਈ ਹੈ, ਵਿਚਾਰਿਆਂ ਦਾ ਗੁਜ਼ਾਰਾ ਕਰਨਾ ਔਖਾ ਹੋਇਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਹਰ ਸੰਭਵ ਆਪਾਂ ਕੋਸ਼ਿਸ਼ ਕਰਾਂਗੇ। ਕੱਲ੍ਹ ਤੋਂ ਮੈਂ ਦਿੱਲੀ ਗੱਲ ਕਰਕੇ ਆਪਾਂ ਇਹਨਾਂ ਬੱਚਿਆਂ ਦੀ ਰਿਹਾਈ ਵਾਸਤੇ ਪੂਰਾ ਤੁਸੀਂ, ਕਿਉਂਕਿ ਉਹ ਉੱਥੇ ਸੰਕਟ ਇੱਦਾਂ ਦਾ, ਜਿੱਦਾਂ ਹੁਣੇ ਤੁਸੀਂ ਆਹ ਸੁਣਦੇ ਰਹੇ ਹੋ ਕਿ ਯੂਕਰੇਨ ਦੇ ਵਿੱਚ ਆਪਣੇ ਬੱਚੇ ਕਈ ਫਸ ਗਏ, ਰਸ਼ੀਆ ਯੂਕਰੇਨ ਦੇ ਬਾਰਡਰ ਦੇ ਉੱਤੇ, ਉੱਥੇ ਆਪਣੇ ਮੁੰਡਿਆਂ ਨਾਲ ਗੱਲ ਕਰਨੀ ਬਹੁਤ ਔਖੀ, ਭਾਸ਼ਾ ਇੱਦਾਂ ਦੀ। ਉੱਥੇ ਵੀ ਕਈ ਮੁੰਡੇ ਜਿਹੜੇ ਗੁਰਦਾਸਪੁਰ ਦੇ ਆਪਣੇ ਬੱਚੇ ਸੀਗੇ, ਮੈਂ ਗਿਆ ਸੀ ਉਹਨਾਂ ਦੇ ਘਰੀਂ ਵੀ, ਉਹ ਵੀ ਅਸੀਂ ਉੱਥੋਂ ਜਿਹੜੇ ਛਡਾਏ। ਸੋ ਇੱਥੇ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੰਜਾਬ ਸਰਕਾਰ ਔਰ ਆਪਣੇ ਮੁੱਖ ਮੰਤਰੀ ਦੇ ਨਾਲ ਮਿਲ ਕੇ ਇਹਨਾਂ ਬੱਚਿਆਂ ਦੀ ਜਿਹੜੀ ਆ ਜਲਦ ਤੋਂ ਜਲਦ ਰਿਹਾਈ ਜਿਹੜੀ ਆ ਉਹ ਆਪਾਂ ਜਿਹੜੀ ਕਰਵਾਵਾਂਗੇ ਔਰ ਇਹਨਾਂ ਪਰਿਵਾਰਾਂ ਦੀ ਜਿਹੜੀ ਆ ਹਰ ਸੰਭਵ ਕਾਨੂੰਨੀ ਮਦਦ ਜਿਹੜੀ ਆ ਉਹ ਕਰਾਂਗੇ।
ਜ਼ਿਆਦਾਤਰ ਨੌਜਵਾਨ ਜਿਹੜੇ ਚੁੰਗਲ ਵਿੱਚ ਫਸਦੇ, ਏਜੰਟ ਧੋਖਾਧੜੀ ਨਾਲ ਲੈ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ? ਏਜੰਟਾਂ ਤੇ ਕਿਵੇਂ ਦੀ ਕਾਰਵਾਈ ਰਹੇਗੀ?
ਪੰਜਾਬ ਦੇ ਏਜੰਟਾਂ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ?
ਤੁਸੀਂ ਪਿਛਲੇ ਹਫਤੇ ਅਖਬਾਰਾਂ ਪੜ੍ਹੀਆਂ ਹੋਣੀਆਂ, ਸਾਡੀ ਸਰਕਾਰ ਨੇ, ਸਾਡੇ NRI department ਨੇ, NRI police wing ਨੇ 200 ਤੋਂ ਵੱਧ ਟਰੈਵਲ ਏਜੰਟਾਂ ਦੇ ਖਿਲਾਫ ਪਰਚੇ ਦਰਜ ਕੀਤੇ। ਹੁਣੇ ਪਿਛਲੇ ਵੀਕ 'ਚ ਸਭ ਅਖਬਾਰਾਂ ਦੇ ਫਰੰਟ ਪੇਜ ਤੇ ਲੱਗਾ ਸੀਗਾ। ਔਰ ਅਸੀਂ ਲੋਕਾਂ ਨੂੰ ਵੀ ਕਿਹਾ, ਸਾਡਾ ਇਹ ਪੂਰਾ ਨਿਸ਼ਚਾ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਗੈਰ ਕਾਨੂੰਨੀ ਇਮੀਗ੍ਰੇਸ਼ਨ ਹੈ ਉਹਨੂੰ ਜਿਹੜੀ ਅਸੀਂ ਬੰਦ ਕਰਾਵਾਂਗੇ। ਜਿਹੜੇ ਗੈਰ ਕਾਨੂੰਨੀ ਟਰੈਵਲ ਏਜੰਟ ਹੈ, ਲੋਕਾਂ ਦਾ ਧੋਖਾ ਕਰਦੇ ਆ, ਉਹਨੂੰ ਬੰਦ ਕਰਾਵਾਂਗੇ। ਔਰ ਮੇਰੀ ਲੋਕਾਂ ਨੂੰ ਬੇਨਤੀ ਹੈ, ਜਾਓ, ਕੋਈ ਗੱਲ ਨਹੀਂ, ਰੋਟੀ ਲਈ ਜਾਓ, ਜਿੱਥੇ ਵੀ ਜੌਬ ਤੇ ਜਾਣਾ ਚਾਹੋ, ਪੜ੍ਹਨ ਜਾਣਾ ਪੜ੍ਹਨ ਜਾਓ, ਪਰ ਅੱਜ ਦੇ ਯੁੱਗ ਦੇ ਵਿੱਚ ਜਦੋਂ ਆਨਲਾਈਨ ਹਰ ਚੀਜ਼ ਅਵੇਲੇਬਲ ਹੈ, ਇੱਥੋਂ ਆਪਣਾ ਪੜ੍ਹ ਕੇ, ਸੁਣ ਕੇ, ਚੰਗੇ ਟਰੈਵਲ ਏਜੰਸੀ ਜਿਹੜੀ ਚੰਗੇ ਕੋਈ ਇਮੀਗ੍ਰੇਸ਼ਨ ਦੇ ਜਿਹੜੇ ਸੈਂਟਰ ਨੇ, ਉਹਨਾਂ ਦੇ ਰਾਹੀਂ ਜਾਓ, ਗੈਰ ਕਾਨੂੰਨੀ ਢੰਗ ਦੇ ਨਾਲ ਬਿਲਕੁਲ ਨਾ ਜਾਓ। ਮੈਂ ਨਹੀਂ ਕਹਿੰਦਾ ਕਿ ਸਾਰੀਆਂ ਟਰੈਵਲ ਏਜੰਸੀਆਂ ਮਾੜੀਆਂ ਨੇ ਜਾਂ ਗਲਤ ਨੇ, ਪਰ ਆਨਲਾਈਨ ਤੁਹਾਨੂੰ ਹਰ ਚੀਜ਼ ਮਿਲ ਜਾਂਦੀ। ਤੁਸੀਂ ਸਿੱਧੀ ਆਨਲਾਈਨ ਜਾ ਕੇ ਨਿਊਯਾਰਕ ਗੱਲ ਕਰੋ, ਟੋਰਾਂਟੋ ਕਰੋ, ਇਟਲੀ ਕਰੋ, ਜਿੱਥੇ ਮਰਜ਼ੀ ਕਰ ਲਓ। ਅੱਜ ਦੇ ਯੁੱਗ ਦੇ ਵਿੱਚ ਆਪਾਂ ਕਿਸੇ ਦੀ ਚੁੰਗਲ ਦੇ ਵਿੱਚ ਫਸ ਜਾਈਏ ਤਾਂ ਬੜੀ ਮਾੜੀ ਗੱਲ ਹੈ। ਸੋ ਪੰਜਾਬੀਆਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ, ਪੁੱਤਾਂ ਨੂੰ ਇਹ ਝੂਠੇ ਜਿਹੜੇ ਟਰੈਵਲ ਏਜੰਟ ਹੈ, ਗੈਰ ਕਾਨੂੰਨੀ ਜਿਹੜਾ ਧੰਦਾ ਕਰਦੇ ਆ, ਉਹਨਾਂ ਦੇ ਰਾਹੀਂ ਆਪਣੇ ਬੱਚਿਆਂ ਨੂੰ ਨਾ ਭੇਜੋ। ਤੁਸੀਂ ਦੇਖ ਲਓ ਕਿੰਨਾ ਆਪਾਂ ਅੱਜ ਪਰੇਸ਼ਾਨ ਹੈ, ਕਿ ਲਾਜ਼ਮੀ ਹੈ ਸਾਡਾ ਬੱਚਾ ਤੇ ਕਿਤੇ ਜਲੰਧਰ ਜਾਂ ਲੁਧਿਆਣੇ 'ਚ ਫਸ ਜਾਏ ਤਾਂ ਅਸੀਂ ਉੱਥੇ ਪਰੇਸ਼ਾਨ ਹੋ ਜਾਂਦੇ ਆ। ਦੂਜੇ ਦੇਸ਼ਾਂ 'ਚ ਤੇ ਨਾ ਆਪਾਂ ਮੁਲਾਕਾਤ ਕਰਨ ਜੋਗੇ, ਉਹਨਾਂ ਦੇਸ਼ਾਂ ਦੇ ਵਿੱਚ ਤੇ ਵਕੀਲ ਕਰਨਾ ਬੜਾ ਔਖਾ। ਇਹ ਦੱਸ ਰਹੇ ਸੀ ਜਿਹੜਾ ਉਹਨਾਂ ਦੇ ਵਕੀਲ ਕੀਤਾ ਉਹਨੇ ਕਰੀਬ 15-16 ਲੱਖ ਰੁਪਈਆ ਹੁਣ ਤੱਕ ਇਹਨਾਂ ਕੋਲ ਲਿਆ। ਇੰਨੇ ਪੈਸੇ ਦੇਣੇ ਵਕੀਲਾਂ ਨੂੰ ਕਿਤੇ ਮਤਲਬ ਕੋਈ ਸੌਖੀ ਗੱਲ ਨਹੀਂ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗੈਰ ਕਾਨੂੰਨੀ ਤੌਰ ਤੇ ਬਾਹਰ ਜਾਣਾ ਠੀਕ ਨਹੀਂਗਾ। ਕਾਨੂੰਨੀ ਤੌਰ ਤੇ ਜਿੱਦਾਂ ਮਰਜ਼ੀ ਜਾਓ, ਜਿੱਥੇ ਮਰਜ਼ੀ ਜਾਓ, ਕੋਈ ਚੱਕਰ ਨਹੀਂ, ਪਰ ਗੈਰ ਕਾਨੂੰਨੀ ਜਿਹੜਾ ਢੰਗ ਆ ਉਹ ਨਾ ਅਪਣਾਇਆ ਜਾਵੇ। ਇਹ ਮੇਰੀ ਸਾਰਿਆਂ ਨੂੰ ਬੇਨਤੀ।
ਪਰ ਸਰ, ਬਹੁਤ ਸਾਰੀਆਂ ਅਜਿਹੀਆਂ ਕੰਪਨੀਆਂ ਵੀ ਨੇ ਜਿਹੜੀਆਂ ਲੈ ਜਾਂਦੀਆਂ ਨੇ ਇੱਥੋਂ ਬੱਚਿਆਂ ਨੂੰ, ਬਾਅਦ ਚੋਂ ਸਾਂਭਦੀਆਂ ਨਹੀਂ ਆ ਤੇ ਬੱਚੇ ਜਿਹੜੇ ਉੱਥੇ ਰੁਲਦੇ ਰਹਿੰਦੇ ਆ।
ਨਹੀਂ, ਮੈਂ ਤਾਂ ਹੀ ਕਿਹਾ ਨਾ ਕਿ ਜਦੋਂ ਇੱਥੋਂ ਤੁਹਾਡੇ ਨਾਲ ਗੱਲ ਕਰਦੇ ਆ, ਉਹ ਤੁਹਾਨੂੰ ਕਹਿਣਗੇ ਜੀ ਫਲਾਣੀ ਕੰਪਨੀ, ਉਹਦੇ ਨਾਲ ਸਾਡਾ ਕੰਟਰੈਕਟ ਹੈ ਜੀ, ਅਸੀਂ ਉਹਨਾਂ ਤੁਹਾਡਾ ਕੰਟਰੈਕਟ ਕਰਾ ਦਿੰਦੇ ਹਾਂ, ਤੇ ਸਾਰਾ ਕੰਪਨੀ ਦਾ ਸਾਰਾ ਰੈਕਡ, ਸਾਰਾ ਕੁਝ ਆਨਲਾਈਨ ਅਵੇਲੇਬਲ ਹੈ। ਤੁਹਾਨੂੰ ਸਟੱਡੀ ਕਰਕੇ ਜਾਣਾ ਚਾਹੀਦਾ, ਤੁਹਾਨੂੰ ਦੇਖ ਕੇ ਜਾਣਾ ਚਾਹੀਦਾ, ਤੁਹਾਨੂੰ ਇੱਥੋਂ ਡਾਇਰੈਕਟ ਖੁਦ ਕੰਪਨੀ ਨਾਲ ਗੱਲ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਤਾਂ ਸਾਡੇ 10, 11, 12ਵੀਂ ਜਮਾਤ 'ਚ ਜਿਹੜੇ ਬੱਚੇ ਪੜ੍ਹਦੇ ਆ, ਉਹ ਸਾਡੇ ਨਾਲੋਂ ਚੰਗਾ ਇੰਟਰਨੈਟ ਚਲਾਉਂਦੇ ਆ, ਸੋਸ਼ਲ ਮੀਡੀਆ ਦਾ ਯੁੱਗ ਆ ਹੁਣ। ਸੋ ਮੈਂ ਤਾਂ ਹੀ ਕਹਿੰਦਾ ਕਿ ਆਪਾਂ ਜਿਹੜੀ ਹੈ ਮਤਲਬ ਗਲਤ ਇਮੀਗ੍ਰੇਸ਼ਨ ਦੇ ਰਾਹੀਂ ਨਹੀਂ ਜਾਣਾ।
ਧਾਲੀਵਾਲ ਸਾਹਿਬ, ਇੱਕ ਤੁਸੀਂ ਦੱਸਿਆ ਕਿ 6 ਨੌਜਵਾਨ ਆਪਣੇ ਪੰਜਾਬ ਦੇ ਨੇ, ਇੱਕ ਯੂਪੀ ਦਾ ਵੀ ਆ। ਉਹਨਾਂ ਦੀ ਸਰਕਾਰ ਨਾਲ ਵੀ, ਉਹਨਾਂ ਨੇ ਵੀ ਕੀਤਾ ਤੁਹਾਡੇ ਨਾਲ ਸੰਪਰਕ ਜਾਂ ਉਹ ਉਹਨਾਂ ਦੀ ਸਰਕਾਰ ਵੀ ਆਪਣੇ ਪੱਧਰ ਤੇ ਕਰ ਰਹੀ, ਜੁਆਇੰਟ ਕੇਸ ਬਣਾ ਕੇ
ਨਹੀਂ, ਮੈਨੂੰ ਪਤਾ ਨਹੀਂਗਾ, ਮੈਂ ਤਾਂ ਸੱਤਾਂ ਦੀ ਪੈਰਵਾਈ ਕਰੂੰ, ਸਾਰਿਆਂ ਦੀ ਕਰਾਂਗੇ, ਸੱਤਾਂ ਦੀ ਕਰਾਂਗੇ, ਜਿੰਨਿਆਂ ਦਾ ਮੇਰੇ ਕੋਲ ਕੇਸ ਹੈ ਆਪਾਂ ਸਾਰਿਆਂ ਦੀ ਕਰਾਂਗੇ।
ਛੇਆਂ ਦੀ ਆਪਣੇ ਜਿਹੜੇ ਪੰਜਾਬ। ਜੀ ਜੀ
ਇੱਕ ਜਿੰਨਾ ਕੋਲ ਲਾਇਸੈਂਸ ਨਹੀਂ ਹੈਗੇ, ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਕੇ ਜਿਹੜੇ ਲੋਕਾਂ ਨੂੰ ਅਟਰੈਕਟ ਕਰਦੇ ਆ ਕਿ ਤੁਹਾਨੂੰ ਘੱਟ ਪੈਸਿਆਂ ਦੇ ਵਿੱਚ ਵਿਦੇਸ਼ ਭੇਜਿਆ ਜਾਵੇਗਾ,
ਜੀ
ਸੋਸ਼ਲ ਮੀਡੀਆ ਉੱਤੇ ਵੀ ਐਨਆਰਆਈ ਡਿਪਾਰਟਮੈਂਟ ਵੱਲੋਂ ਖਾਸ ਧਿਆਨ ਦਿੱਤਾ ਜਾਵੇਗਾ ਕਿ ਜਿਹੜੇ ਫਰਜ਼ੀ ਉਹਨਾਂ ਤੇ ਵੀ
ਉਹਨਾਂ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਉਹਦੇ ਤੇ ਹੀ ਦੇ ਰਹੇ, ਸੋਸ਼ਲ ਮੀਡੀਆ ਤੇ ਵੀ ਕਰ ਰਹੇ
ਕਾਰਵਾਈ।
ਠੀਕ ਹੈ।
ਆ। ਜਿਹੜੇ ਅਸੀਂ ਕੇਸ ਦਰਜ ਕੀਤੇ ਆ ਨਾ, ਇਹਨਾਂ ਚੋਂ ਕਈ ਬੰਦੇ ਹੀ ਜਿਹੜੇ ਸੋਸ਼ਲ ਮੀਡੀਆ ਤੇ ਗਲਤ ਐਡਵਰਟਾਈਜ਼ਮੈਂਟ ਕਰਦੇ, ਉਹਨਾਂ ਦੇ ਖਿਲਾਫ ਕੇਸ ਦਰਜ ਕੀਤੇ ਸੀ।
ਧਾਲੀਵਾਲ ਸਾਹਿਬ, ਜਿਹੜੇ ਮੁੰਡੇ ਤੁਸੀਂ, ਕਿਉਂਕਿ ਪਹਿਲਾਂ ਵੀ ਯੂਕਰੇਨ ਵਾਲੇ ਕੇਸ 'ਚੋਂ ਵੀ ਮੁੰਡੇ ਬੁਲਾਏ, ਮਲੇਸ਼ੀਆ ਵੀ, ਪਹਿਲਾਂ ਵੀ ਅਰਬ ਕੰਟਰੀਆਂ 'ਚੋਂ ਮੁੰਡਿਆਂ ਨੂੰ ਵਾਪਸ ਬੁਲਾਇਆ, ਇਹ ਮੁੰਡੇ ਜਦੋਂ ਵਾਪਸ ਆਉਂਦੇ ਨੇ, ਇਹ ਜਿਹੜੀਆਂ ਕੰਪਲੇਂਟ ਦਿੰਦੇ ਨੇ ਕਿ ਫਲਾਣੇ ਏਜੰਟ ਨੇ ਧੱਕਾ ਕੀਤਾ, ਫਲਾਣੇ ਨੇ, ਉਹਨਾਂ ਦੇ ਖਿਲਾਫ ਵੀ ਸਰਕਾਰ ਪੈਰਲਲ ਕਾਰਵਾਈ ਕਰਦੀ ਹੈ?
ਬਿਲਕੁਲ ਉਹਨਾਂ ਦੇ ਖਿਲਾਫ ਵੀ ਪੈਰਲਲ ਕਾਰਵਾਈ ਕਰਦੀ ਆ। ਮੈਂ ਤੁਹਾਨੂੰ ਦੱਸਦਾ, ਇੱਕ ਮਤਲਬ ਗੁਰਦਾਸਪੁਰ ਦਾ ਕੇਸ ਸੀਗਾ, ਉਹ ਟਰੈਵਲ ਏਜੰਟ ਜਿਹੜਾ ਉਸੇ ਪਿੰਡ ਦਾ ਸੀ ਜਿੰਨੇ ਬੰਦੇ ਖੜੇ।
ਜੀ। ਓਕੇ।
ਸੁਣੋ, ਉਹ ਨਾਲ ਸੀਗਾ ਬਾਹਰਲੇ ਦੇਸ਼ ਦੇ ਵਿੱਚ, ਉੱਥੇ ਉਹਦੇ ਤੇ ਪਰਚਾ ਦਰਜ ਕਰਾਇਆ ਉੱਥੇ।
ਓਕੇ।
ਉੱਥੇ ਵੀ ਕਹਿ ਕੇ ਕਰਾਇਆ, ਇੱਥੇ ਵੀ ਐਸਐਸਪੀ ਗੁਰਦਾਸਪੁਰ ਨੇ ਉਹਦੇ ਤੇ ਉਹਦੀ ਮਦਦ ਜਿਹੜੀ ਉਹ ਲੋਕਾਂ ਦੇ ਬੱਚਿਆਂ ਨੂੰ ਗਲਤ ਗਾਈਡ ਕਰਕੇ ਲੈ ਆਉਂਦੀ ਸੀ, ਉਹ ਸਾਰੇ ਪਰਿਵਾਰ ਤੇ ਹੀ ਪਰਚਾ ਕਰਾਇਆ।
ਠੀਕ।
ਉਹਨਾਂ ਤੇ ਹੀ ਕਾਰਵਾਈ ਕਰਦੇ ਆ ਜਿੱਥੇ ਤੁਹਾਨੂੰ ਪਤਾ ਲੱਗੇ।
ਠੀਕ।